ਅੱਜ ਬਘਰੌਲ ਪਿੰਡ ਦਾ ਇੱਕ ਜਵਾਨ ਛੱਤੀਸਗੜ੍ਹ ਦੇ ਵਿੱਚ ਸ਼ਹੀਦ ਹੋ ਗਿਆ। ਉਹਨਾਂ ਦੇ ਘਰ ਮੈਂ ਸ਼ਹੀਦ ਨੂੰ ਸਲੂਟ ਕਰਨ ਵਾਸਤੇ ਤੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਵਾਸਤੇ ਅਰਦਾਸ ਕਰਨ ਆਇਆ। ਇੱਕ ਕਰੋੜ ਰੁਪਈਆ, ਚਲੋ ਸ਼ਹੀਦ ਦਾ ਕੋਈ ਕੋਈ ਜੀਵਨ ਦਾ ਜਾਂ ਜਾਨ ਦਾ ਮੁੱਲ ਨਹੀਂ ਹੁੰਦਾ, ਕੋਈ ਕੋਈ ਮੁੱਲ ਪਾ ਨਹੀਂ ਸਕਦਾ ਸ਼ਹੀਦਾਂ ਦਾ। ਪਰ ਚਲੋ ਕਰੋੜ ਕੁ ਰੁਪਈਏ ਨਾਲ ਕਬੀਲਦਾਰੀ ਚੱਲਦੀ ਰਹੂ, ਬੱਚੇ ਪੜ੍ਹ ਜਾਣਗੇ, ਆ ਆਲੇ ਰੌਸ਼ਨਦਾਨ ਠੀਕ ਹੋ ਜਾਣਗੇ ਥੋੜ੍ਹੇ ਜਿਹੇ, ਕਿਉਂਕਿ ਆਮ ਘਰਾਂ 'ਚ ਹੀ ਹੁੰਦੇ ਆ ਫੌਜੀ ਜਵਾਨ ਸਾਰੇ, ਆਪਾਂ ਆਮ ਘਰਾਂ ਵਾਲੇ ਹਾਂ। ਸੋ ਮੈਂ ਅੱਜ ਨਤਮਸਤਕ ਹੋਣ ਆਇਆ ਤੇ ਖੁਸ਼ੀ ਮੈਨੂੰ ਹੁੰਦੀ ਜੇ ਮੈਂ ਕਿਸੇ ਖੁਸ਼ੀ ਵਾਲੇ ਫੰਕਸ਼ਨ 'ਚ ਬਘਰੌਲ ਆਉਂਦਾ, ਪਰ ਪਰਮਾਤਮਾ ਦਾ ਭਾਣਾ, ਕੀ ਕਰ ਸਕਦੇ ਹਾਂ।
ਦੇਖੋ, ਪਿਛਲੇ ਦਿਨੀ ਸਰਦਾਰ Jaspal Singh ji, ਜਿਹੜੇ ਕਿ ਪਿੰਡ ਬਘਰੌਲ ਤੋਂ ਸੀ, ਜਿਹੜੇ ਦੇਸ਼ ਦੀ ਆਰਮੀ ਦੇ ਅੰਦਰ, ਦੇਸ਼ ਦੀ ਫੌਜ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਸੀਗੇ, ਉਹਨਾਂ ਨੇ ਸ਼ਹਾਦਤ ਦਾ ਜਾਮ ਪੀ ਲਿਆ। ਉਹਨਾਂ ਨੇ ਨੌਕਰੀ ਦੇ ਦੌਰਾਨ ਉਹਨਾਂ ਦੀ ਜਿਹੜੀ ਸ਼ਹਾਦਤ ਹੋ ਗਈ, ਉਹਨਾਂ ਦੀ ਮੌਤ ਹੋ ਗਈ। ਅੱਜ ਉਹਨਾਂ ਦੇ ਪਰਿਵਾਰ ਨੂੰ ਢਾਰਸ ਦੇਣ ਲਈ, ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਨ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਏ ਔਰ ਜੋ ਸਾਡੀ ਕਮਿਟਮੈਂਟ ਆ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਸਾਡੀ ਸਰਕਾਰ ਵੱਲੋਂ ਇਹ ਘੋਸ਼ਣਾ ਕੀਤੀ ਗਈ ਹੈ ਕਿ ਅਸੀਂ ਜੇਕਰ ਕੋਈ ਰੱਬ ਨਾ ਕਰੇ, ਪ੍ਰਮਾਤਮਾ ਨਾ ਕਰੇ ਕਿ ਕਿਸੇ ਕੋਈ ਵੀ ਫੌਜੀ ਜਿਹੜਾ ਜਾਂ ਕੋਈ ਵੀ ਸੈਨਿਕ ਜਾਂ ਕੋਈ ਵੀ ਪੰਜਾਬ ਪੁਲਿਸ ਦਾ ਨੌਜਵਾਨ ਡਿਊਟੀ ਕਰਦਾ ਸ਼ਹਾਦਤ ਦਾ ਜਾਮ ਪੀ ਜਾਂਦਾ, ਸ਼ਹੀਦ ਹੋ ਜਾਂਦਾ, ਤਾਂ ਅਸੀਂ ਉਹਦੇ ਲਈ, ਉਸ ਪਰਿਵਾਰ ਦੇ ਲਈ ਸਰਕਾਰ ਵੱਲੋਂ ਇੱਕ ਕਰੋੜ ਰੁਪਇਆ ਸਹਾਇਤਾ ਰਾਸ਼ੀ, ਯਾਨੀ ਕਿ ਸਨਮਾਨ ਰਾਸ਼ੀ ਦੇਵਾਂਗੇ। ਸੋ ਅੱਜ ਉਹ ਸਨਮਾਨ ਰਾਸ਼ੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੁਦ ਪਰਿਵਾਰਕ ਮੈਂਬਰਾਂ ਨੂੰ ਆਪ ਸੌਂਪੀ ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਸੋ ਜਿਹੜੀਆਂ ਵੀ ਹੋਰ ਮੰਗਾਂ ਸੀਗੀਆਂ ਪਿੰਡ ਵਾਸੀਆਂ ਦੀਆਂ ਜਾਂ ਪਰਿਵਾਰ ਦੀਆਂ, ਉਹ ਸਾਰੀਆਂ ਮੰਗਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਪ੍ਰਵਾਨ ਕੀਤੀਆਂ।
ਯਾਦਗਾਰ ਵੀ ਬਣਾਈ ਜਾ ਰਹੀ ਹੈ ਸ਼ਹੀਦ ਦੀ।
ਬਿਲਕੁਲ, ਅਸੀਂ ਜਿੱਥੇ ਵੀ ਕੋਈ ਸ਼ਹੀਦ ਹੁੰਦਾ ਗਾ, ਅਸੀਂ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਉਹਨਾਂ ਦੇ ਯਾਦਗਾਰਾਂ ਬਣਾਉਂਦੇ ਹਾਂ, ਕਿਉਂਕਿ ਸ਼ਹੀਦ ਜਿਹੜੇ ਨੇਗੇ ਉਹ ਇੱਕ ਪਰਿਵਾਰ ਦੇ ਨਹੀਂ ਹੁੰਦੇ, ਸ਼ਹੀਦ ਸਾਰੇ ਕੌਮ ਦੇ ਲੋਕਾਂ ਦੇ ਸਾਂਝੇ ਹੁੰਦੇ ਨੇਗੇ। ਸੋ ਸ਼ਹੀਦਾਂ ਨੂੰ ਯਾਦ ਰੱਖਣਾ ਹਰੇਕ ਸਰਕਾਰ ਦੀ, ਸਾਡੀ ਸਰਕਾਰ ਦੀ ਵੀ ਮੈਂ ਸਮਝਦਾ ਜ਼ਿੰਮੇਵਾਰੀ ਆ। ਅਸੀਂ ਉਹ ਜ਼ਿੰਮੇਵਾਰੀ ਜਿਹੜੀ ਆਪਣੀ ਸਾਰੇ ਨਿਭਾ ਰਹੇ ਹਾਂ।